ਪਿਛਲੇ ਦਿਨੀ ਸਪੈਸ਼ਲ ਟਾਸਕ ਫੋਰਸ ਨੇ ਪੰਜਾਬ ਪੁਲਿਸ ਦੇ ਸਾਬਕਾ ਐਸਐਸਪੀ ਅਤੇ ਏਆਈਜੀ ਰਿਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ ਅੱਜ ਉਹਨਾਂ ਨੂੰ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸਿਹਤ ਠੀਕ ਨਾ ਹੋਣ ਕਾਰਨ ਉਹਨਾਂ ਦੀ ਪੇਸ਼ੀ ਵੀਡੀਓ ਕਾਨਫਰੰਸ ਰਾਹੀਂ ਹੋਈ ਹੈ ਜਿੱਥੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ 13 ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਵਿੱਚ ਭੇਜਣ ਦੇ ਹੁਕਮ ਦਿੱਤੇ ਨੇ ਇਹ ਮਾਮਲਾ 2019 ਦਾ ਹੈ ਤੇ ਐਨਡੀਪੀਐਸ ਕੇਸ ਦੇ ਨਾਲ ਸੰਬੰਧਿਤ ਹੈ ਇਸ ਮਾਮਲੇ ਵਿੱਚ ਅਮਰਿੰਦਰਪਾਲ ਸਿੰਘ ਨੇ ਆਪਣੇ ਆਪ ਨੂੰ ਵਿਕਟਮ ਦੱਸਿਆ। ਉਹਨਾਂ ਕਿਹਾ ਕਿ ਉਸਤੇ ਗਲਤ ਤਰੀਕੇ ਦੇ ਨਾਲ ਨਸ਼ੀਲੇ ਪਦਾਰਥਾਂ ਦੇ ਦੋਸ਼ ਲਗਾ ਕੇ ਕੇਸ ਦਰਜ ਕੀਤਾ ਗਿਆ ਸੀ। ਇਸ ਮਾਮਲੇ ਦੀ ਹਾਈ ਲੈਵਲ ਇਨਕੁਆਇਰੀ ਵੀ ਹੋਈ ਸੀ। ਪਹਿਲਾਂ ਇੱਕ ਇੰਸਪੈਕਟਰ ਤੇ ਕੇਸ ਵੀ ਦਰਜ ਹੋਇਆ ਸੀ। ਉਸ ਦੇ ਕਹਿਣ ਅਨੁਸਾਰ ਅਸ਼ਪਾਲ ਸਿੰਘ ਉਸੇ ਮਾਮਲੇ ਦੇ ਵਿੱਚ 1.5 ਸਾਲ ਪਹਿਲਾਂ ਨੋਮੀਨੇਟ ਹੋਇਆ ਸੀ ਪਰ ਉਸ ਦੀ ਗ੍ਰਿਫਤਾਰੀ ਹੁਣ ਹੋਈ ਹੈ। ਅਮਰਿੰਦਰਪਾਲ ਸਿੰਘ ਨੇ ਦਾਵਾ ਕੀਤਾ ਕਿ ਉਹ 2019 ਤੋਂ ਨਿਆਂ ਦੀ ਲੜਾਈ ਲੜ ਰਿਹਾ ਹੈ ਤੇ ਹਾਲ ਹੀ ਦੇ ਵਿੱਚ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਰਿਸ਼ਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ। ਦੂਜੇ ਪਾਸੇ ਜਦੋਂ ਇਸ ਮਾਮਲੇ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਹਿਲਾਂ ਤਾਂ ਉਹਨਾਂ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਪਰ ਬਾਅਦ ਦੇ ਵਿੱਚ ਪੁਸ਼ਟੀ ਕੀਤੀ ਗਈ ਕਿ ਅਦਾਲਤ ਨੇ ਰਿਟਾਇਰਡ ਏਆਈਜੀ ਰਿਸ਼ਪਾਲ ਸਿੰਘ ਨੂੰ 13 ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਵਿੱਚ ਭੇਜਣ ਦੇ ਹੁਕਮ ਦਿੱਤੇ ਨੇ। ਇਸ ਬੰਦ ਵਿੱਚ ਅਮਰਿੰਦਰਪਾਲ ਸਿੰਘ ਅਤੇ ਪੁਲਿਸ ਅਧਿਕਾਰੀ ਦੇ ਹੋਰ ਜੋ ਬਿਆਨ ਸਾਹਮਣੇ ਆਏ ਨੇ ਜਿਹੜਾ ਤੁਸੀਂ ਵੀ ਸੁਣੋ। ਹਾਂਜੀ ਸਰ ਪਹਿਲਾਂ ਕੀ ਨਾਮ ਤੁਹਾਡਾ ਕੀ ਕਹਣਾ ਚਾਹੁੰਦੇ ਹੋ? ਕਿਹੜੇ ਵਿੱਚ ਤੁਸੀਂ ਆਏ ਹੋ ਜੀ ਉੱਥੇ? ਮੇਰਾ ਨਾਮ ਅਮਰਿੰਦਰਪਾਲ ਸਿੰਘ ਹੈ ਜੀ। ਮੈਂ ਬਸ ਉਧਰ ਰਹਿਣ ਵਾਲਾ। ਮੈਂ ਤੁਹਾਡੇ ਮਾਧਿਅਮ ਰਹੀਏ ਕਲੀਅਰ ਕਰਨਾ ਕਿ ਉਨਾਂ ਪੱਲਾ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਦੇ ਉੱਤੇ। ਕਿ ਇਹ ਹੈ ਜੀ ਅਸ਼ਪਾਲ ਸਿੰਘ ਹੈ। ਅੱਜ ਦੇ ਰਿਣੀ ਰੜਾੜੀ ਹੈ ਜੀ। ਉਹਨੂੰ ਅੱਜ ਪੇਸ਼ ਕਰਨਾ ਸੀਗਾ ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਏ ਲੋਕ ਪਕਿਆ ਗਿਆ। ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫਰਮੇਸ਼ਨ ਮਿਲੀ ਹੈ ਐਕਚੁਅਲੀ ਇਹ ਮੁਕੱਦਮਾ ਹੈ ਜੀ 2019 ਦਾ ਜਿਹਦਾ ਮੈਂ ਵਿਕਟਮ ਹੈ ਮੇਰੇ ਤੇ ਅਮਨਸਰ ਐਸਟੀਐਫ ਨੇ 2019 ਦੇ ਵਿੱਚ ਇੱਕ ਨੰਬਰ ਦੇ ਲਾਗ ਐਨਡੀਪੀਐਸ ਦਾ ਇੱਕ ਹੀ ਕਾਰਦਾ ਸੀ ਦਾ ਮੁਕੱਦਮਾ ਦਰਜ ਕੀਤਾ ਸੀ 200 ਗ੍ਰਾਮ ਹਿਰਸ ਮਿੱਤੇ ਪਾਏ ਪੁਲਿਸ ਵੱਲੋਂ জয় ਇਨਕੁਆਇਰੀ ਹੋਈ ਹੈ ਹਾਈ ਲੈਵਲ ਤੇ ਉਹਦੇ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸਮੂ ਇੰਸਪੈਕਟਰ ਨੇ ਮੁਕੱਦਮਾ ਦਰਜ ਕੀਤਾ ਉਹਦੇ ਤੇ ਪਰਚਾ ਦਰਜ ਹੋ ਚੁੱਕਾ ਜਿਹੜਾ ਆਈਓ ਸੀਗਾ ਉਹ ਲੋਏ ਲੀ ਗਲਤੀ ਸਭ ਇਹਦੇ ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਪਏ ਹੋਇਆ ਜੀ ਸੈਸ਼ਨ ਕੋਰਟ ਮਾਨਜੋ ਸੈਸ਼ਨ ਕੋਰਟ ਵੀ ਕੋਰਟਸ ਆਲਰੇਡੀ ਚੱਲ ਰਿਹਾ ਜੀ ਇਹਦੇ ਚ ਜਿਹੜਾ ਸੈਕੰਡ ਆਇਆ ਉਹ ਸੀਗਾ ਉਹ ਵੀ ਨਾਮਜ਼ਦ ਹੈ ਇਹਦੇ ਚ ਜਿਹੜੇ ਮੁਖੋਰ ਬਣਾਏ ਸੀ ਇਹਨਾਂ ਨੇ ਆਪਣੇ ਉਹ ਵੀ ਨਾਮਜ਼ਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ ਉਹ ਵੀ ਨਾਮਜ਼ਦ ਸਭ ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ ਕਿਹੜੇ ਨਾਕੇ ਦੀ ਕਹਾਣੀ ਮੈਂ ਮੈਂ ਦੱਸ ਦੋ ਜੀ ਮੈਂ ਪਹਿਲੀ ਅੱਜ ਤੱਕ ਕਲੀਅਰ ਕਰਨਾ ਤੁੰਨਾ ਇਹ ਹੈ ਜੀ ਰਸ਼ਪਾਲ ਸਿੰਘ ਅੱਜ ਕੋਲ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਬੀਂਗ AIG ਸੌਰੀ ਟੂ ਸੇਮ ਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਆ ਤੇ ਕੁਝ ਗਲਤ ਅਨਸਰ ਵੀ ਆ ਜਿਵੇਂ ਕਿ ਇਹਨੂੰ ਮੈਂ ਹਮਸਾਫਸਰ ਨਹੀਂ ਬੋਲਦਾ ਇਹਨੂੰ ਮੈਂ ਗੰਦਾ ਅਨਸਰ ਬੋਲੂਗਾ ਸੋ ਇੱਥੇ ਗੰਦੇ ਅਨਸਰ ਨੂੰ ਬਚਾਉਣ ਲਈ ਕੁਝ ਇਹਨਾਂ ਦੇ ਹਮੈਤੀ ਹੁੰਦੇ ਆ ਉੱਥੇ ਉਹ ਮੈਤਿਆਂ ਦੀ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆ ਜਾਂ 2024 10 7 2024 ਨੂੰ ਨਾਮਿਨੇਟ ਹੋਇਆ ਉਹ ਵੀ ਮੈਨੂੰ ਮਾਨਜੋਗ ਹਰਿਆਣਾ ਪੰਜਾਬ ਹਰਿਆਣਾ ਕੋਰ ਦਾ ਵੀ ਦਾ ਹਸਾਰਾ ਲੈਣਾ ਪਿਆ ਉਹਨਾਂ ਦੇ ਹੀ ਕੋਟਰਾ ਦੀ ਸਰਕਾਰ ਇਹ ਨਾਮਿਨੇਟ ਹੋਇਆ ਬੰਦਾ ਜੀ ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸ਼ੀਲਡ ਕੀਤਾ ਗਿਆ ਇਹਦੀ ਅਰੈਸਟ ਨਹੀਂ ਪਾਈ ਗਈ ਮੈਂ ਹਰ ਜਗ੍ਹਾ ਗਿਆ ਜੀ ਹਿਊਮਨ ਰਾਈਟਸ ਹੋਣ ਦੇ ਵਿੱਚ ਸਾਰੇ ਕਰਕੇ ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਨ ਜੋ ਹਰਿਆਣਾ ਹਾਈ ਕੋਰਟ ਚਲੀ ਗਾਦੀ ਦਾ ਉਹਨਾਂ ਦੇ ਦਿਸਣ ਦਿਸਣ ਦੇ ਇਹਨੂੰ ਅਰੈਸਟ ਕੀਤਾ ਗਿਆ 27 ਤਰੀਕ ਨੂੰ ਅਰੈਸਟ ਕਰ ਲਿਆ ਦਿੱਤਾ ਗਿਆ ਸੀਗਾ ਜੀ ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੰਦੀ ਕਿ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਤਾਂ ਮਾਰ ਲਿਆ ਗਿਆ ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ ਇਹਨਾਂ ਨੂੰ ਵੀਸੀ ਥਰੂ ਪੇਸ਼ ਕੀਤਾ ਗਿਆ ਤੋਂ ਇੱਕ ਕਲੀਅਰ ਦਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ ਪਰ ਮੈਂ ਇੱਥੇ ਨਹੀਂ ਹਟੂੰਗਾ ਜੀ ਜੇ ਇਹ ਇਦਾਂ ਕਰਦੇ ਜਾ ਰਹੇ ਜੇ ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਿਖਾ ਦਊਗਾ ਜੱਜਾ ਜੀ ਪਾਇਆ ਜੀ ਅੱਜ ਬਣਾਇਆ ਜਾਵੇ ਨਹੀਂ ਇੱਕ ਜੁਲ ਹਰੇ ਕੀ-ਕਿਆ ਗਿਆ ਵੀ ਅੱਜ ਕਾਦੀ ਗੱਲਾਂ ਨੇ ਪਈ ਅੱਜ ਇਹਨਾਂ ਨੇ ਇਹ ਹੀ ਪੇਸ਼ ਕੀਤਾ ਜੀ ਕਿ ਉਹ 27 ਤਰੀਕ ਨੂੰ ਫੜੇ ਗਏ ਸੀ 28 ਤਰੀਕ ਨੂੰ ਉਹਨਾਂ ਨੂੰ ਚੈਸਟ ਪੈਨ ਹੋ ਗਈ ਬੀਪੀ ਹੋ ਗਈ ਉਹਨਿਆਂ ਦੇ ਬੀਪੀ ਘਟਦੇ ਨੇ ਜਦੋਂ ਤਾਂ ਮੇਦੋਸ਼ਾ ਦੇ ਦੇ ਕਰਦੇ ਨੇ ਉਦੋਂ ਤinਾਂ ਨੂੰ ਕੁਛ ਨਹੀਂ ਹੁੰਦਾ ਦੂਜੀ ਗੱਲ ਹੈ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਔਨ ਰੋਡ ਕੀਤਾ ਗਿਆ ਉਦੋਂ ਤਾਂ ਚੰਗਾ ਭਲਾ ਸੀ ਅਗਲੀ ਦਾ ਅਗਲੀ ਸਵੇਰ ਨੂੰ ਇਹਨੂੰ ਤਫਸਿਲ ਕਰਾ ਦੇ ਕਾਰਨ ਕੀ ਸਮੇਂ ਦੇ ਕਾਰਨ ਆਬਵੀਅਸਲੀ ਵੀ ਸਾਰੇ ਸਮਝਦੇ ਆ ਜੀ ਜੇ ਡੇਢ ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ ਡੇਢ ਸਾਲ ਤੋਂ ਇਹ ਭਗੌੜਾ ਆ ਠੀਕ ਹੈ ਜੀ ਵੱਡੇ ਅਧਿਕਾਰੀ ਹੋਣ ਕਰਕੇ ਸਪੌਂਸਰਸ਼ਿਪ ਨਹੀਂ ਗੱਲ ਹੈ ਜੀ ਸਰ ਕੋਈ ਥ੍ਰੈਟ ਆਈ ਤੁਹਾਨੂੰ ਧਮਕੀਆਂ ਮੈਨੂੰ ਆਈਆਂ ਜੀ ਉਹਦੇ ਲਈ ਮੈਨੂੰ ਸਿਕਿਉਰਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਹੈ ਬਾਕੀ ਇਹ ਜਾਂਦਾ ਮੈਨੂੰ ਅਜੇ ਤੱਕ ਕਿੰਨ ਕਨਮਨ ਪ੍ਰੋਵਾਈਡ ਕੀਤੇ ਗਏ ਨੇ ਬਾਕੀ ਜੇ ਵਿਚਾਰ ਚੱਲ ਰਿਹਾ ਜੀ ਇਹਦੇ ਮਸਲੇ 'ਚ ਮੈਨੂੰ ਤਮਕਾਇਆ ਵੀ ਗਿਆ ਹਰ ਤਰੀਕੇ ਨਾਲ ਮੈਨੂੰ ਤੁਹਾਡਾ ਕਹਾਂ ਨੈਕਸਟ ਸਟੈਪ ਕੀ ਹੈ ਜੀ ਨੈਕਸਟ ਸਟੈਪ ਮੇਰਾ ਇਹੀ ਹੈ ਜੀ ਅੱਗੇ ਇਹਦੇ ਵਿੱਚ ਅਜੇ ਵੀ ਲਿਗੈਲਿਟੀਜ਼ ਬਹੁਤ ਜ਼ਿਆਦਾ ਨੇ ਇਹ ਕਿਤੇ ਤੱਕ ਨਹੀਂ ਮੁੱਕੇ ਜਾਂਦਾ ਜੋ ਜੋ ਇਹਦੇ ਵਿੱਚ ਹੋਰ ਵੀ ਨੇ ਕਿ ਇਹਦੇ ਵਿੱਚ ਇੰਸਪੈਕਟਰ ਦੇ ਨਾਮ ਦਿੱਤਾ ਗਿਆ ਅਜੇ ਦੀ ਜਿੰਨੇ ਮੁਕੱਦਮਾ ਦਰਜ ਕੀਤਾ ਸੀਗਾ ਇੰਸਪੈਕਟਰ ਪ੍ਰਵੀਨ ਕੁਮਾਰ ਬਾਈ ਦੇ ਕਰੀ ਗਏ ਉਦੋਂ ਬਾਅਦ ਸੈਕੰਡ ਆਇਓ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ ਤੇ ਇਹਦੇ ਵਿੱਚ ਮੁਕਾਬਲੇ ਬਣਾਏ ਗਏ 68 ਦੇ ਪਾਰਟੀ ਆ ਜੀ ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ ਉਹ ਕਿਉਂ ਪਤਵੀ ਵਿੱਚ ਸ਼ਾਮਲ ਨੇ ਜਿਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ ਇਹਦੇ ਵਿੱਚ ਜੋ ਆਈਜੀ ਰੈਂਕ ਦੀ ਇਨਕੁਆਰੀ ਕੀਤੀ ਸੀ ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੇ ਪਟਾਲੀਆ ਰਿਪੋਰਟ ਚ ਵੀ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ ਕਾਨੂੰਨ ਦਾ ਹਸਰ ਲੈਣਾ ਪਿਆ ਮੈਨੂੰ ਜਨਿਸ਼ਰੀ ਦੇ ਬਿਲਕੁਲ ਮਾਣ ਹੈ ਕਿਉਂਕਿ ਇਹ ਜਿਹੜਾ ਕੇਸ ਚੱਲ ਰਿਹਾ ਆਲਰੇਡੀ ਉਹ ਚੱਲ ਰਿਹਾ ਜੀ ਸ਼੍ਰੀ ਛੱਤੀਨ ਗੁਏਸ ਜੀ ਲੱਗਦਾ ਹੈ ਕਿ ਅਡੀਸ਼ਨਲ ਕਮਿਸ਼ਨ ਸਾਫ ਮਿਲੇਗਾ ਜੁਡੀਸ਼ਰੀ ਤੇ ਮੇਰਾ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ ਇਹਦੇ ਤੇ ਵੀ ਆ ਜੀ ਇਹਨਾਂ ਨੇ ਹੁਣ ਗੱਲ ਕੀਤੀ ਹੈ ਕਿ ਵੀ ਅਸੀਂ ਇਹਨੂੰ ਫੜ ਲਿਆ ਮੈਂ ਕਲੀਅਰ ਕਰਦਾ ਨੋਮੀਨੇਟ ਕੀਤਾ ਨਹੀਂ ਕਰਵਾਉਣਾ ਪਿਆ ਪੁਲਿਸ ਨੇ ਫੜਿਆ ਨਹੀਂ ਇਹ ਫੜਾਉਣਾ ਸੋ ਦੇਖੋ ਜੀ ਕਿੰਨੀ ਇਹਦੇ ਚ ਆਮ ਬੰਦੇ ਦੀ ਕਿੰਨੀ ਤੰਗੀ ਹੋਊਗੀ ਜਿਵੇਂ ਇੱਕ ਐਨੀ ਇੱਕ ਦੀ ਅਫਸਰੀ ਕਿ ਜਬ ਇਹ ਅਫਸਰੀ ਨਹੀਂ ਇਹਨਾਂ ਨੂੰ ਬਚਾਉਣ ਵਾਲੇ ਵੀ ਇੱਥੇ ਬੈਠੇ ਪਰ ਮੈਂ ਸਾਰਿਆਂ ਬਾਰੇ ਨਹੀਂ ਕਹਿੰਦਾ ਕਿ ਸਾਰੇ ਇਦਾਂ ਦੇ ਨੇ ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ ਉਹਨਾਂ ਚੋ ਜਿਵੇਂ ਇਹ ਵੀ ਹੈ ਦੂਜੀ ਗੱਲ ਜੋ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸਚਾਈ ਦੱਸਣੀ ਚਾਹੁੰਦਾ ਆਪਣੇ ਮੰਦੀ ਹੈ no doubt ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਨਾਲ ਕਿ ਮੇਰ ਦਾ ਧੱਕਾ ਹੋਇਆ ਫੋਚ ਮੇਰੀ ਬਾਅਦ ਚ ਬਦਲੀ ਕਿਉਂਕਿ ਮੇਰੇ ਕੋ ਹੁਣ ਤੱਕ ਅਸ਼ਪਾਲ ਸਿੰਘ ਦੇਖਲਾ ਸਿਰਫ ਅਸ਼ਪਾਲ ਦੇ ਨਹੀਂ ਪਰ ਮੈਂ ਜੇ ਮੈਂਸ਼ਨ ਕਰਦਾ ਇਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ ਕਾਫੀ ਬੰਦੇ ਆ ਚੁੱਕੇ ਨੇ ਮੈਂ ਉਹਨਾਂ ਲਈ ਵੀ ਲੜਾਂਗਾ ਬੰਦੇ ਹੁਣ ਨਟਾਏ ਨਹੀਂ ਤੁਹਾਡੇ ਕੋਲ ਮੇਰੇ ਕੋਲ 21 ਤੋਂ 22 ਬੰਦੇ ਮੇਰੇ ਕੋਲ ਆ ਚੁੱਕੇ ਨੇ ਜਿਨ੍ਹਾਂ ਦੇ ਉੱਪਰ ਪਰਚੇ ਜਿਨ੍ਹਾਂ ਦੇ ਨਜਾਇਜ਼ ਪਰਚੇ ਹੋਏ ਨੇ ਪਰ ਮੈਂ ਆਪਣੀ ਪਹਿਲੀ ਗੱਲ ਕਰਾਂ ਮੇਰੀ ਸੋਚ ਇਹ ਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ ਤਾਂ ਆਪਾਂ ਸਾਰੇ ਆ ਗਏ ਬਟ ਜਿੰਮਤ ਕੀਤੀ ਹੈ ਪ੍ਰਮਾਤਮਾ ਨੇ ਸਿਰਕ ਦਿੱਤਾ ਆ ਨੇਕ ਚਾਰ ਖਰ ਮੇਰੇ ਪਰਿਵਾਰ ਨੇ ਮੈਨੂੰ ਪੜਾਇਆ ਬਾਕੀ ਰਿਕੈਲਟਿਸ ਨੂੰ ਮੈਂ ਦੇਖਿਆ ਉਹਨਾਂ ਦੇ ਅਸ਼ੀਰਵਾਦ ਨਾਲ ਤੇ ਪਰਮਾਤਮਾ ਦੇ ਅਸ਼ੀਰਵਾਦ ਨਾਲ ਮੈਂ ਲੜਿਆ ਤੇ ਜੰਗ ਮੇਰੀ ਜਾਰੀ ਰਹੂਗੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਮੇਰਾ ਵੀ ਹੈ ਪੁਲਿਸ ਨੇ ਤੇ ਸਰਕਾਰ ਨੇ ਬਣਾਇਆ ਅਜਿਕੇ ਵੀ ਇੰਨਾ ਕਰਨਾ ਪਰ ਮੇਰਾ ਹੈ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰਗਸ ਤਰ ਕਰਨੇ ਜਿਹੜੇ ਖੁਦ ਪਲਾਨ ਕਰ ਕਰਕੇ ਇੱਕ ਗੀ ਦਵਰਮ ਆ ਕਲੀਅਰ ਕਰਾਂ ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਹੈ ਉਹ ਇੱਕ 2017 ਦਾ ਮਕਦਮਾ ਮੇਰੇ ਨਾਲ ਤਾਂ ਕੋਈ ਕੰਸਲ ਨਹੀਂਆ ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ ਸੀਬੀਆਈ ਲੋ ਉਹਦੇ ਤੇ ਸੀਬੀਆਈ ਮਾਨਜੁਗ ਅਦਾਲਤਾਂ ਜੀ ਮਾਰੀ ਦੀ ਉਹਦੇ ਤੇ ਆਲਰੇਡੀ ਕੇਸ ਚੱਲ ਰਿਹਾ ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ ਉਹ ਇਹ 2019 ਦਾ ਮੁਕੱਦਮਾ ਜੀ ਮੁਕੱਦਮਾ ਨੰਬਰ 34 11 2 2019 ਤਣਾ ਸਿਵਲ ਹੈ ਠੀਕ ਹੈ ਜੀ ਠੀਕ ਹੈ ਜੀ ਤੁਸੀਂ ਜਿਹੜੀ ਸਟੋਰੀ ਕਲੀਅਰ ਕਰੋ ਕਿਹੜੇ ਹਾਲਾਤਾਂ ਚ ਤੁਹਾਡੇ ਮਾਮਲੇ ਮੈਨੂੰ ਇਸੇ ਮੈਨੂੰ ਇਸੇ ਦਾੰਤ ਇਸੇ ਕੋਰਟ ਤੋਂ ਬੁਣ ਚੁੱਕਿਆ ਗਿਆ ਸੀਗਾ ਜੀ ਮਤਲਬ ਕਲੀਅਰ ਕਰੋ ਨਾ ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਆਏ ਸੀ ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ ਮੇਰੀ ਇਹ ਤਰੀਕ ਉਸੇ ਪਾਰਟੀ ਨਾਲ ਸੀ ਸਠਿਆਲੇ ਵਾਲਿਆਂ ਦੇ ਰਹਿ ਕੇ ਨਹੀਂ ਦਲਬੀਰ ਸਿੰਘ ਹੁਣਾਂ ਜੀ ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਜਿਹੜੀ ਕਹਾਣੀ ਬਣਾਈ ਗਈ ਆ ਜੀ ਮੈਂ ਉਹ ਇੱਥੇ ਹੀ ਬਣਾਉਣੀ ਪਈ ਜੀ ਇਹਦੇ ਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ ਚ ਦੱਸਾਂਗਾ ਜੀ ਜਿੰਨੀ ਹੈਗੀ ਕਿ ਮੈਨੂੰ ਇਹੀ ਆ ਦੱਸ ਸਕਦਾ ਵੀ ਆਲੇ ਵੀ ਦੇਖੋ ਇਹ ਨਿਹਾਇਤ ਇਹਨਾਂ ਦਾ ਕਿੰਨਾ ਕਰਮਦਾਰ ਆ ਵੀ ਅਜੇ ਵੀ ਰਿਮਾਂਡ ਵੇਲੇ ਵੀ ਇਹਨੂੰ ਪੇਸ਼ ਨਹੀਂ ਕੀਤਾ ਗਿਆ ਉਹ ਵੀ ਬੀਸੀ ਤੇ ਕਰਾਇਆ ਜਾ ਰਿਹਾ ਜੀ ਠੀਕ ਆ ਜੀ 1.5 ਸਾਲ ਤੋਂ ਬਾਅਦ ਭਗੋੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਚਲਟਰ ਦਿੱਤਾ ਜਾਵੇ ਠੀਕ ਹੈ ਠੀਕ ਹੈ ਠੀਕ ਸੋ ਮੇਰੀ ਪ੍ਰਸ਼ਾਸਨ ਕੋ ਮੰਗਿਆ ਹੁਣੇ ਕਿ ਵੀ ਇਹਦੇ ਚ ਮੇਰੀ ਜੀਆਂ ਸੈਟ ਹੁਣ ਤੱਕ 13 ਸਿੱਟਾ ਬਣ ਚੁੱਕੀਆਂ ਸੀ ਇਨਕਲੂਡਿੰਗ ਰਿਮਾਨਡ ਤੋਂ ਲੈ ਕੇ ਮੇਰੀ ਮੈਂ ਮੰਗ ਕੇ ਅਖਾ ਮੰਗ ਤੇ ਰੱਖੀ ਮੰਗ ਦੇ ਨਾਲੇ ਮੰਦੀ ਨਹੀਂ ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ ਜੋ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ ਪਰ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਵੇਸ਼ ਨਹੀਂ ਕੀਤਾ ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਮੈਂ ਤੇ ਜਿੰਨਾ ਮੇਰੇ ਕੋ ਹੋ ਸਕਿਆ ਵਾਹ ਉਹਨਾਂ ਮੈਂ ਲਾਉਂਗਾ ਇਹਦੇ ਅਜੇ ਇਹੀ ਨਹੀਂ ਅਜੇ ਬਹੁਤ سارے ਛੋਟੇ ਵੀ ਤੇ ਵੱਡੇ ਅਫਸਰ ਵੀ ਮੇਰੇ ਜੀ ਮੁਲੇਦ ਹੈਗੀ ਆ ਮੈਂ ਉਹ ਲੜੂਗਾ ਫਾਈਟ ਕਰੂਗਾ ਜਿੰਉਂ ਤੱਕ ਮੇਰੇ ਸਾਹ ਆ ਜਦੋਂ ਤੱਕ ਮੇਰੇ ਤੇ ਜੋਸ਼ ਹੈ ਭਾਜੀ ਹੁਣ ਤਾਂ ਸਾਰੇ ਇਹੋ ਸੋਚਦੇ ਕਿ ਤੁਹਾਡਾ ਜਿਹੜਾ ਮਾਮਲਾ ਸੀਬੀਆਈ ਦੇ ਨਾਲ ਜੁੜਿਆ ਆ ਇਹ ਸੀਬੀ ਦੇ ਨਾਲ ਬਿਲਕੁਲ ਨਹੀਂ ਜੁੜਿਆ ਜੀ ਨੀਰ ਜਾਨਣਾ ਚਾਹੁੰਦੇ ਆ ਕਿ ਇਹ ਮਾਮਲਾ ਕਦੋਂ ਦਾ ਸੀਗਾ ਤੁਹਾਡੀ ਰੇਂਜ ਕਿੱਦਾਂ ਆਏ ਔਰ ਕਾਰਨ ਕੀ ਰਿਹਾ ਦੱਸਤਾ ਜੀ ਇਹ ਮੁਕੱਦਮਾ ਕਿੱਦਾਂ ਤੁਹਾਡਾ ਰਣਜੀਤ ਕਿੱਦਾਂ ਰਹੀ ਹੈ 2019 ਦਾ ਮੁਕੱਦਮਾ ਜੀ ਮੇਰਾ ਇੱਕ ਸਖਿਆਲੇ ਵੀ ਪਾਰਟੀ ਆ ਉਹਨਾਂ ਦੇ ਨਾਲ ਮੇਰਾ ਕੁਝ ਢੇਲੂ ਮਸਲਾ ਸੀਗਾ ਕਦੋਂ ਨੋਟ ਸੀਗਾ ਉਹਦੇ ਸਪੰਚੀ ਨਾਲੇ ਮਿਰਦਿਆ ਨਜ਼ਾਇਜ਼ ਚੀਤੀਆਂ ਗਈਆਂ ਠੀਕ ਹੈ ਇਹਦੇ ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਤੁਹਾਡੇ ਮਾਦਮ ਬਾਈ ਮੈਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਚੀਜ਼ਾਂ ਕੀਤੀਆਂ ਮੈਂ ਲੜਦਾ ਆ ਹੁਣ ਤਾਂ ਨਹੀਂ ਆ ਰਿਹਾ ਕਾਫੀ ਦਿਨ ਲੜਦਾ ਆ ਰਿਹਾ ਨਾ ਮੈਨੂੰ ਇਹ ਚੀਜ਼ ਪਾਉਂਦਾ ਸੀਗਾ ਪਰ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿਉਂਕਿ ਇਹਨੂੰ ਦੋ ਜੀ ਸਾਡੇ ਇਹ ਹੀ ਸਾਹ ਕਰ ਗਈ ਜੀ ਸਰ ਸਰ ਥੋੜਾ ਬਤਾ ਜੀ ਇਹ ਆਈਡੀ ਨੂੰ ਪੇਸ਼ ਕੀਤਾ ਗਿਆ ਜੀ ਕੋਰਟ ਦੇ ਵਿੱਚ ਕੀ ਹੈ ਜੀ ਪੂਰਾ ਇਹ ਮਾਮਲਾ ਉਹਨਾਂ ਨੂੰ ਜੀਟੀ ਸ਼ਿਟ ਮਾਰਦੇ 13 ਤੱਕ ਭੇਜ ਦਿੱਤਾ ਸੀ